ਆਏ ਪੁੱਤ, ਮੈਂ ਦੂਰ ਸੁਣਦੇ ਹਾਂ, ਨੇੜੇ ਆ ਗਈ। ਆਏ ਆਏ ਵੇ ਮੇਰੇ ਆਏ ਕਿਉਂ?
ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅਹ, ਪਹੁੰਚ ਚੁੱਕੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਪਿੰਡ ਲੁਬਕਾ ਵਿਖੇ। ਤਾਂ ਇੱਥੇ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਤਾਂ ਕਰਿਆਨਾ ਸਟੋਰ ਸੀ, ਤਾਂ ਉਸ ਦੇ ਵਿੱਚ ਹੀ ਜਿਹੜਾ ਨਾਲ ਹੀ ਘਰ ਸੀ, ਤਾਂ ਇੱਕ ਦੁਕਾਨ ਦੇ ਵਿੱਚ ਜਿਹੜੀ ਮੱਕੀ ਲੱਗੀ ਰੱਖੀ ਹੁੰਦੀ ਹੈ ਤੇ ਉਹਨੂੰ ਦਵਾਈ ਲੱਗੀ ਹੁੰਦੀ ਹੈ। ਤਾਂ ਬੀਤੀ ਰਾਤ ਜਿਹੜਾ ਏਸੀ ਦੇ ਕਾਰਨ ਜਿਹੜੀ ਦਵਾਈ ਜਿਹੜੀ ਉਹ ਰੂਮ ਦੇ ਵਿੱਚ ਜਿਹੜਾ ਅਸ- ਅਹ ਦਵਾਈ ਦਾ ਅਸਰ ਜਿਹੜਾ ਗਿਆ ਤੇ ਉਹਦੇ ਨਾਲ ਦੋ ਛੋਟੇ ਛੋਟੇ ਮਾਸੂਮ ਬੱਚਿਆਂ ਦੀ ਮੌਤ ਹੋ ਗਈ। ਤੇ ਸਾਡੇ ਨਾਲ ਅ, ਪਰਿਵਾਰ ਦੇ ਲੋਕ ਜੁੜੇ ਨੇ, ਗੱਲਬਾਤ ਕਰ ਰਹੇ ਨੇ। ਇਸ ਵਕਤ ਜਿਹੜਾ ਸਹਿਮ ਦਾ ਅ, ਮਾਹੌਲ ਜਿਹੜਾ ਬਣਿਆ ਪਿਆ ਵੀ ਦੂਜੇ ਪਰਿਵਾਰ ਦੇ ਜੀ ਵੀ ਜਿਹੜੇ ਐਡਮਿਟ ਨੇ, ਤਾਂ ਸੋਗ ਦੀ ਲਹਿਰ ਜਿਹੜੀ ਘਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਗੱਲਬਾਤ ਕਰਨੀ ਹੈ। ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਜਗਜੀਤ ਸਿੰਘ ਜੀ, ਸਰਪੰਚ।
ਕੀ ਗੱਲਬਾਤ ਹੋਈ ਹੈ ਜਿਹੜੀ ਤੇ ਕਿਸ ਤਰ੍ਹਾਂ ਜਿਹੜੀ ਹੋਈ ਹੈ?
ਇਹ ਰਾਤ ਜੀ ਜਦੋਂ ਸੁੱਤਾ ਪਰਿਵਾਰ, ਉੱਥੇ ਮਤਲਬ ਲਾਗੇ ਗੋਦਾਮ ਹੀ ਮੱਕੀ ਦਾ ਅਹ, ਖਰੀਦੀ ਹੋਈ ਸੀ ਇਹਨਾਂ ਕਰਿਆਨਾ ਸਟੋਰ ਇਹਨਾਂ ਦਾ, ਤੇ ਉਹ ਦਵਾਈ ਦੂਈ ਲੱਗੀ ਹੁੰਦੀ ਆ ਜੀ ਮੱਕੀ ਨੂੰ।
ਹੂੰ।
ਉਹ ਜਦੋਂ ਏਸੀ ਨੇ ਹਵਾ ਖਿੱਚੀ ਆ ਗੋਦਾਮ ਚੋਂ, ਗੋਦਾਮ ਵੱਲ ਨੂੰ ਏਸੀ ਲੱਗਾ ਸੀ, ਉਹ ਮੱਕੀ ਹਵਾ ਜਦੋਂ ਖਿੱਚ ਕੇ ਤੇ ਉਹਨੇ ਕਮਰੇ 'ਚ ਸੁੱਟੀ ਆ। ਇਹ ਸਾਰਾ ਪਰਿਵਾਰ ਸੁੱਤਾ ਸੀ ਗਾੜੀ, ਤੇ ਉਹ ਸਫੋਕੇਸ਼ਨ ਜਦੋਂ ਹੋਈ ਆ, ਕਮਰੇ ਦਰਵਾਜ਼ਾ ਬੰਦ ਹੁੰਦਾ ਏਸੀ ਦਾ ਤੁਹਾਨੂੰ ਪਤਾ, ਉਹਦੇ ਕਾਰਨ ਜਦੋਂ ਸਫੋਕੇਸ਼ਨ ਹੋਈ ਆ ਤੇ ਥੋੜੀ ਜਿਹੀ ਇਹਨਾਂ ਨੂੰ ਬੱਚਿਆਂ ਨੂੰ ਪ੍ਰੋਬਲਮ ਆਈ ਆ ਤੇ ਮਾਂ ਪਿਓ ਨੂੰ ਥੋੜਾ ਜਿਹਾ ਲੱਗਾ ਵੀ ਜਿਵੇਂ ਉਲਟੀਆਂ ਜਿਹੀਆਂ ਆਉਣ ਲੱਗੀਆਂ, ਤੇ ਇਹ ਤਰਨਤਾਰਨ ਲੈ ਕੇ ਗਏ ਆ ਜੀ ਹਸਪੀਟਲ ਇਹਨਾਂ ਨੂੰ।
ਹੂੰ।
ਉੱਥੇ ਜਾ ਕੇ ਬੱਚੇ ਜਾਂਦੇ ਡੈੱਡ ਹੋ ਗਏ ਆ ਦੋਵੇਂ, ਤੇ ਮਾਂ ਪਿਓ ਦਾਖਲ ਆ ਜੀ ਅਜੇ।
ਹੂੰ।
ਹਾਂਜੀ, ਤੇ ਬੜੀ ਮਾੜੀ ਘਟਨਾ ਹੋਈ ਆ ਜੀ।
ਤੇ ਕਿੰਨੀ ਕੁ ਜਿਹੜੀ ਮਕਾਈ ਸੀ ਤੇ ਕਿੰਨੇ ਚਿਰ ਤੋਂ ਰੱਖੀ ਸੀ?
ਦਸ ਵੀਹ ਤੋੜੇ ਹੋਣੇ ਆ ਜੀ। ਕਰਿਆਨੇ ਦੀ ਇਹਨਾਂ ਨੇ ਮਤਲਬ ਰੱਖੀ ਸੀ ਲਿਆ ਕੇ, ਚੱਕੀ ਚੁੱਕੀ ਦਾ ਵੀ ਹੈਗਾ ਸੀ, ਆਟੇ ਉੱਟੇ ਦਾ ਕੰਮ, ਤੇ ਉਹਦੇ ਕਾਰਨ ਹੋਇਆ ਜੀ ਸਭ ਕੁਝ, ਦਵਾਈ ਦੇ ਕਾਰਨ ਹੀ।
ਬਿਲਕੁਲ।
ਹਾਂਜੀ।
ਤਾਂ ਹੁਣ ਜਿਹੜੀਆਂ ਡੈੱਡ ਬੋਡੀਆਂ ਜਿਹੜੀਆਂ ਲੈ ਆਂਦੀਆਂ ਨੇ ਘਰ?
ਹਾਂਜੀ, ਲੈ ਆਂਦੀ ਆ ਜੀ।
ਕਿੰਨੀ ਕਿੰਨੀ ਉਮਰ ਜਿਹੜੀ ਬੱਚਿਆਂ ਦੀ ਹੈ?
ਇਹ ਬੱਚ- ਮੁੰਡੇ ਦੀ ਆ ਜੀ, ਲੜਕੇ ਦੀ ਇੱਕ ਸਾਲ ਉਮਰ ਆ ਤੇ ਜਿਹੜੀ ਲੜਕੀ ਆ ਉਹਦੀ ਤਿੰਨ ਸਾਲ ਉਮਰ ਆ ਜੀ।
ਤੇ ਜਿਹੜੇ ਇਹ ਬੱਚਿਆਂ ਦਾ ਮਾਂ ਪਿਓ ਆ ਹੁਣ?
ਉਹ ਐਡਮਿਟ ਆ ਜੀ ਅਜੇ। ਇੱਕ ਵੱਡੀ ਬੇਟੀ ਆ, ਉਹ ਵੀ ਐਡਮਿਟ ਆ।
ਅਹ ਕਿਹੜੀ ਜਗ੍ਹਾ ਤੇ ਐਡਮਿਟ?
ਉਹ ਲਾਈਫ ਕੇਅਰ ਹਸਪੀਟਲ ਹੈ ਅੰਮ੍ਰਿਤਸਰ।
ਹਾਂਜੀ।
ਹਾਂਜੀ।
ਬਿਲਕੁਲ, ਤਾਂ ਇਸ ਵਕਤ ਜਿਹੜੀ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ। ਸਾਡੇ ਨਾਲ ਹੋਰ ਵੀ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭਾਊ ਜੀ, ਕੀ ਨਾਂ ਜੀ ਤੁਹਾਡਾ?
ਹੀਰਾ ਸਿੰਘ ਜੀ।
ਕਿਸ ਤਰ੍ਹਾਂ ਜਿਹੜੀ ਘਟਨਾ ਜਿਹੜੀ ਹੋਈ ਹੈ, ਜਿਹੜੀ ਮੰਦਭਾਗੀ ਜਿਹੜੀ ਘਟਨਾ ਅੱਜ ਜਿਹੜੀ ਹੋਈ ਹੈ, ਦੋ ਬੱਚਿਆਂ ਦੀ ਜਿਹੜੀ ਡੈਥ ਹੋ ਗਈ?
ਇਹ ਜੀ ਆਪਣੇ ਮੇਰੇ ਗਵਾਂਢ ਆ, ਮੇਰੇ ਭਰਾ ਨਾਲ ਕੰਧ ਨਾਲ ਕੰਧ ਘਰ ਵਾ, ਇਹਨਾਂ ਦੀ ਕਰਿਆਨੇ ਦੀ ਦੁਕਾਨ ਵਾ। ਇਹਨਾਂ ਦਵਾਈ ਆਪਣੇ ਮਕਈ ਕੋ ਖਰੀਦ ਕੇ ਰੱਖੀ ਸੀ, ਉੱਥੇ ਸਟੋਰ ਕੀਤੀ ਸੀ। ਉਹਨੂੰ ਦਵਾਈ ਦੇ ਲੱਗੀ, ਉਦੋਂ ਬਣੇ ਏਸੀ ਨੇ ਜਦੋਂ ਬਣ- ਰਾਤ ਹਵਾ ਖਿੱਚੀ ਆ, ਉਹ ਅੰਦਰ ਕਿਤੇ ਗੈਸ ਬਣ ਗਈ ਆ। ਤੇ ਰਾਤ ਬ- ਮੈਨੂੰ ਬਾਰਾਂ ਕੁ ਵਜੇ ਇਹਨਾਂ ਦਾ ਫੋਨ ਆਇਆ ਵੀ ਅਸੀਂ ਪ੍ਰੋਬਲਮ ਦੇ ਵਿੱਚ ਪਈ, ਅਸੀਂ ਐਂਬੂਲੈਂਸ ਕਰਕੇ ਤੇ ਤਰਨ ਤਾਰਨ ਜਾ ਰਹੇ ਹਾਂ ਬ- ਲੈ ਮਗਰ ਮੈਂ ਗਿਆ ਵਾਂ ਨਾਲ, ਉਦੋਂ ਜਾਂ ਮੇਰੇ ਜਾਂਦਿਆਂ ਨੂੰ ਅ, ਲੜਕੀ ਦੀ ਡੈਥ ਹੋ ਗਈ ਆ ਉੱਥੇ ਸਿਵਲ ਹਸਪਤਾਲ ਦੇ ਵਿੱਚ।
ਹੂੰ। ਹੂੰ। ਹੂੰ।
ਤੇ ਬਾਕੀ ਪਰਿਵਾਰ ਨੂੰ ਅਸੀਂ ਆਪਣੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਆਪਣੇ ਦਾਖਲ ਕਰਾਇਆ। ਇੱਕ ਬੱਚੇ ਦੇ ਮੁੜ ਕੇ ਬਾਅਦ ਚ ਡੈਥ ਹੋ ਗਈ, ਸਾਲ ਦਾ ਬੱਚਾ ਵਾ ਜੇ ਲੜਕਾ।
ਹੂੰ
ਤੇ ਬਾਕੀ ਬਾਕੀ ਉਹ ਹੁਣ ਨਾਰਮਲ ਸਹੀ ਆ ਆਪਣੇ ਤਿੰਨੇ ਬੱਚਿਆਂ ਨੇ, ਬ- ਲੜਕੇ ਦਾ ਡੈਡੀ, ਮੰਮੀ ਤੇ ਕੁੜੀ ਤਿੰਨੇ। ਹਾਂਜੀ।
ਬਿਲਕੁਲ, ਤਾਂ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਪਿੰਡ ਲੋਕੇ ਵਿਖੇ ਤਾਂ ਅ, ਮਕਈ ਨੂੰ ਜਿਹੜੀ ਦਵਾਈ ਲੱਗੀ ਹੁੰਦੀ, ਉਸ ਤੋਂ ਬਾਅਦ ਜਿਹੜਾ ਏਸੀ ਦੀ ਹਵਾ ਦੇ ਨਾਲ ਜਿਹੜਾ ਦੂਸਰੇ ਰੂਮ 'ਚ ਚਲੇ ਜਾਂਦੀ ਹੈ ਉਹ ਗੈਸ ਉਸਦੀ, ਤੇ ਉਸ ਦੇ ਨਾਲ ਦੋ ਛੋਟੇ ਛੋਟੇ ਮਾਸੂਮ ਬੱਚਿਆਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਹੈ ਤੇ ਬਾਕੀ ਪਰਿਵਾਰ ਜਿਹੜਾ ਅ, ਜਿਹੜਾ ਅੰਮ੍ਰਿਤਸਰ ਦੇ ਜੇਰੇ ਇਲਾਜ ਹਸਪੀਟਲ ਦੇ ਵਿੱਚ ਦਾਖਲ ਹੈ। Dainik Savera ਦੇ ਲਈ ਕੈਮਰਾ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।
ਆਏ ਪੁੱਤ, ਮੈਂ ਦੂਰ ਸੁਣਦੇ ਹਾਂ, ਨੇੜੇ ਆ ਗਈ। ਆਏ ਆਏ ਵੇ ਮੇਰੇ। ਆਏ ਕਿਉਂ?
ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅਹ, ਪਹੁੰਚ ਚੁੱਕੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਪਿੰਡ ਲੁਬਕਾ ਵਿਖੇ। ਤਾਂ ਇੱਥੇ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਤਾਂ ਕਰਿਆਨਾ ਸਟੋਰ ਸੀ, ਤਾਂ ਉਸ ਦੇ ਵਿੱਚ ਹੀ ਜਿਹੜਾ ਨਾਲ ਹੀ ਘਰ ਸੀ, ਤਾਂ ਇੱਕ ਦੁਕਾਨ ਦੇ ਵਿੱਚ ਜਿਹੜੀ ਮੱਕੀ ਲੱਗੀ ਰੱਖੀ ਹੁੰਦੀ ਹੈ ਤੇ ਉਹਨੂੰ ਦਵਾਈ ਲੱਗੀ ਹੁੰਦੀ ਹੈ। ਤਾਂ ਬੀਤੀ ਰਾਤ ਜਿਹੜਾ ਏਸੀ ਦੇ ਕਾਰਨ ਜਿਹੜੀ ਦਵਾਈ ਜਿਹੜੀ ਉਹ ਰੂਮ ਦੇ ਵਿੱਚ ਜਿਹੜਾ ਅਸ- ਅਹ ਦਵਾਈ ਦਾ ਅਸਰ ਜਿਹੜਾ ਗਿਆ ਤੇ ਉਹਦੇ ਨਾਲ ਦੋ ਛੋਟੇ ਛੋਟੇ ਮਾਸੂਮ ਬੱਚਿਆਂ ਦੀ ਮੌਤ ਹੋ ਗਈ। ਤੇ ਸਾਡੇ ਨਾਲ ਅ, ਪਰਿਵਾਰ ਦੇ ਲੋਕ ਜੁੜੇ ਨੇ, ਗੱਲਬਾਤ ਕਰ ਰਹੇ ਨੇ। ਇਸ ਵਕਤ ਜਿਹੜਾ ਸਹਿਮ ਦਾ ਅ, ਮਾਹੌਲ ਜਿਹੜਾ ਬਣਿਆ ਪਿਆ ਵੀ ਦੂਜੇ ਪਰਿਵਾਰ ਦੇ ਜੀ ਵੀ ਜਿਹੜੇ ਐਡਮਿਟ ਨੇ, ਤਾਂ ਸੋਗ ਦੀ ਲਹਿਰ ਜਿਹੜੀ ਘਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਗੱਲਬਾਤ ਕਰਨੀ ਹੈ। ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਜਗਜੀਤ ਸਿੰਘ ਜੀ, ਸਰਪੰਚ।
ਕੀ ਗੱਲਬਾਤ ਹੋਈ ਹੈ ਜਿਹੜੀ ਤੇ ਕਿਸ ਤਰ੍ਹਾਂ ਜਿਹੜੀ ਹੋਈ ਹੈ?
ਇਹ ਰਾਤ ਜੀ ਜਦੋਂ ਸੁੱਤਾ ਪਰਿਵਾਰ ਉੱਥੇ, ਮਤਲਬ ਲਾਗੇ ਗੋਦਾਮ ਹੀ ਮੱਕੀ ਦਾ ਅਹ ਖਰੀਦੀ ਹੋਈ ਸੀ ਇਹਨਾਂ ਕਰਿਆਨਾ ਸਟੋਰ ਇਹਨਾਂ ਦਾ, ਤੇ ਉਹ ਦਵਾਈ ਦੂਈ ਲੱਗੀ ਹੁੰਦੀ ਆ ਜੀ ਮੱਕੀ ਨੂੰ।
ਹੂੰ
ਉਹ ਜਦੋਂ ਏਸੀ ਨੇ ਹਵਾ ਖਿੱਚੀ ਆ ਗੋਦਾਮ ਚੋਂ, ਗੋਦਾਮ ਵੱਲ ਨੂੰ ਏਸੀ ਲੱਗਾ ਸੀ, ਉਹ ਮੱਕੀ ਹਵਾ ਜਦੋਂ ਖਿੱਚ ਕੇ ਤੇ ਉਹਨੇ ਕਮਰੇ 'ਚ ਸੁੱਟੀ ਆ। ਇਹ ਸਾਰਾ ਪਰਿਵਾਰ ਸੁੱਤਾ ਸੀ ਗਾੜੀ, ਤੇ ਉਹ ਸਫੋਕੇਸ਼ਨ ਜਦੋਂ ਹੋਈ ਆ, ਕਮਰੇ ਦਰਵਾਜ਼ਾ ਬੰਦ ਹੁੰਦਾ ਏਸੀ ਦਾ ਤੁਹਾਨੂੰ ਪਤਾ, ਉਹਦੇ ਕਾਰਨ ਜਦੋਂ ਸਫੋਕੇਸ਼ਨ ਹੋਈ ਆ ਤੇ ਥੋੜੀ ਜਿਹੀ ਇਹਨਾਂ ਨੂੰ ਬੱਚਿਆਂ ਨੂੰ ਪ੍ਰੋਬਲਮ ਆਈ ਆ, ਤੇ ਮਾਂ ਪਿਓ ਨੂੰ ਥੋੜਾ ਜਿਹਾ ਲੱਗਾ ਵੀ ਜਿਵੇਂ ਉਲਟੀਆਂ ਜਿਹੀਆਂ ਆਉਣ ਲੱਗੀਆਂ, ਤੇ ਇਹ ਤਰਨਤਾਰਨ ਲੈ ਕੇ ਗਏ ਆ ਜੀ ਹਸਪੀਟਲ ਇਹਨਾਂ ਨੂੰ।
ਹੂੰ
ਉੱਥੇ ਜਾ ਕੇ ਬੱਚੇ ਜਾਂਦੇ ਡੈੱਡ ਹੋ ਗਏ ਆ ਦੋਵੇਂ, ਤੇ ਮਾਂ ਪਿਓ ਦਾਖਲ ਆ ਜੀ ਅਜੇ।
ਹੂੰ
ਹਾਂਜੀ, ਤੇ ਬੜੀ ਮਾੜੀ ਘਟਨਾ ਹੋਈ ਆ ਜੀ।
ਤੇ ਕਿੰਨੀ ਕੁ ਜਿਹੜੀ ਮਕਾਈ ਸੀ ਤੇ ਕਿੰਨੇ ਚਿਰ ਤੋਂ ਰੱਖੀ ਸੀ?
ਦਸ ਵੀਹ ਤੋੜੇ ਹੋਣੇ ਆ ਜੀ। ਕਰਿਆਨੇ ਦੀ ਇਹਨਾਂ ਨੇ ਮਤਲਬ ਰੱਖੀ ਸੀ ਲਿਆ ਕੇ, ਚੱਕੀ ਚੁੱਕੀ ਦਾ ਵੀ ਹੈਗਾ ਸੀ, ਆਟੇ ਉੱਟੇ ਦਾ ਕੰਮ, ਤੇ ਉਹਦੇ ਕਾਰਨ ਹੋਇਆ ਜੀ ਸਭ ਕੁਝ, ਦਵਾਈ ਦੇ ਕਾਰਨ ਹੀ।
ਬਿਲਕੁਲ।
ਹਾਂਜੀ।
ਤਾਂ ਹੁਣ ਜਿਹੜੀਆਂ ਡੈੱਡ ਬੋਡੀਆਂ ਜਿਹੜੀਆਂ ਲੈ ਆਂਦੀਆਂ ਨੇ ਘਰ, ਕਿੰਨੀ ਕਿੰਨੀ ਉਮਰ ਜਿਹੜੀ ਬੱਚਿਆਂ ਦੀ ਹੈ?
ਹਾਂਜੀ, ਲੈ ਆਂਦੀ ਆ ਜੀ। ਇਹ ਬੱਚ- ਮੁੰਡੇ ਦੀ ਆ ਜੀ, ਲੜਕੇ ਦੀ ਇੱਕ ਸਾਲ ਉਮਰ ਆ ਤੇ ਜਿਹੜੀ ਲੜਕੀ ਆ ਉਹਦੀ ਤਿੰਨ ਸਾਲ ਉਮਰ ਆ ਜੀ।
ਤੇ ਜਿਹੜੇ ਇਹ ਬੱਚਿਆਂ ਦਾ ਮਾਂ ਪਿਓ ਆ ਹੁਣ
ਉਹ ਐਡਮਿਟ ਆ ਜੀ ਅਜੇ। ਇੱਕ ਵੱਡੀ ਬੇਟੀ ਆ, ਉਹ ਵੀ ਐਡਮਿਟ ਆ।
ਅਹ ਕਿਹੜੀ ਜਗ੍ਹਾ ਤੇ ਐਡਮਿਟ?
ਉਹ ਲਾਈਫ ਕੇਅਰ ਹਸਪੀਟਲ ਹੈ ਅੰਮ੍ਰਿਤਸਰ।
ਹਾਂਜੀ।
ਹਾਂਜੀ।
ਬਿਲਕੁਲ, ਤਾਂ ਇਸ ਵਕਤ ਜਿਹੜੀ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ, ਸਾਡੇ ਨਾਲ ਹੋਰ ਵੀ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭਾਊ ਜੀ, ਕੀ ਨਾਂ ਜੀ ਤੁਹਾਡਾ?
ਹੀਰਾ ਸਿੰਘ ਜੀ।
ਕਿਸ ਤਰ੍ਹਾਂ ਜਿਹੜੀ ਘਟਨਾ ਜਿਹੜੀ ਹੋਈ ਹੈ, ਜਿਹੜੀ ਮੰਦਭਾਗੀ ਜਿਹੜੀ ਘਟਨਾ ਅੱਜ ਜਿਹੜੀ ਹੋਈ ਹੈ, ਦੋ ਬੱਚਿਆਂ ਦੀ ਜਿਹੜੀ ਡੈਥ ਹੋ ਗਈ?
ਇਹ ਜੀ ਆਪਣੇ ਮੇਰੇ ਗਵਾਂਢ ਆ, ਮੇਰੇ ਪਰਿਵਾਰ ਨਾਲ ਕੰਧ ਨਾਲ ਕੰਧ ਘਰ ਵਾ, ਇਹਨਾਂ ਦੀ ਕਰਿਆਨੇ ਦੀ ਦੁਕਾਨ ਵਾ। ਇਹਨਾਂ ਦਵਾਈ ਆਪਣੇ ਮਕਈ ਕੋ ਖਰੀਦ ਕੇ ਰੱਖੀ ਸੀ, ਉੱਥੇ ਸਟੋਰ ਕੀਤੀ ਸੀ। ਉਹਨੂੰ ਦਵਾਈ ਦੇ ਲੱਗੀ, ਉਦੋਂ ਬਣੇ ਏਸੀ ਨੇ ਜਦੋਂ ਰਾਤ ਹਵਾ ਖਿੱਚੀ ਆ, ਉਹ ਅੰਦਰ ਕਿਤੇ ਗੈਸ ਬਣ ਗਈ ਆ। ਤੇ ਰਾਤ ਬ- ਮੈਨੂੰ ਬਾਰਾਂ ਕੁ ਵਜੇ ਇਹਨਾਂ ਦਾ ਫੋਨ ਆਇਆ ਵੀ ਅਸੀਂ ਪ੍ਰੋਬਲਮ ਦੇ ਵਿੱਚ ਪਈ, ਅਸੀਂ ਐਂਬੂਲੈਂਸ ਕਰਕੇ ਤੇ ਤਰਨ ਤਾਰਨ ਜਾ ਰਹੇ ਹਾਂ ਬ- ਲੈ ਮਗਰ ਮੈਂ ਗਿਆ ਵਾਂ ਨਾਲ, ਉਦੋਂ ਜਾਂ ਮੇਰੇ ਜਾਂਦਿਆਂ ਨੂੰ ਅ, ਲੜਕੀ ਦੀ ਡੈਥ ਹੋ ਗਈ ਆ ਉੱਥੇ ਸਿਵਲ ਹਸਪਤਾਲ ਦੇ ਵਿੱਚ।
ਹੂੰ। ਹੂੰ। ਹੂੰ।
ਤੇ ਬਾਕੀ ਪਰਿਵਾਰ ਨੂੰ ਅਸੀਂ ਆਪਣੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਆਪਣੇ ਦਾਖਲ ਕਰਾਇਆ। ਇੱਕ ਬੱਚੇ ਦੇ ਮੁੜ ਕੇ ਬਾਅਦ ਚ ਡੈਥ ਹੋ ਗਈ, ਸਾਲ ਦਾ ਬੱਚਾ ਵਾ ਜੇ ਲੜਕਾ।
ਹੂੰ।
ਤੇ ਬਾਕੀ ਬਾਕੀ ਉਹ ਹੁਣ ਨਾਰਮਲ ਸਹੀ ਆ ਆਪਣੇ ਤਿੰਨੇ ਬੱਚਿਆਂ ਨੇ, ਬ- ਲੜਕੇ ਦਾ ਡੈਡੀ, ਮੰਮੀ ਤੇ ਕੁੜੀ ਤਿੰਨੇ। ਹਾਂਜੀ।
ਬਿਲਕੁਲ, ਤਾਂ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਹੈ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਪਿੰਡ ਲੋਕੇ ਵਿਖੇ ਤਾਂ ਅ, ਮਕਈ ਨੂੰ ਜਿਹੜੀ ਦਵਾਈ ਲੱਗੀ ਹੁੰਦੀ, ਉਸ ਤੋਂ ਬਾਅਦ ਜਿਹੜਾ ਏਸੀ ਦੀ ਹਵਾ ਦੇ ਨਾਲ ਜਿਹੜਾ ਦੂਸਰੇ ਰੂਮ 'ਚ ਚਲੇ ਜਾਂਦੀ ਹੈ ਉਹ ਗੈਸ ਉਸਦੀ, ਤੇ ਉਸ ਦੇ ਨਾਲ ਦੋ ਛੋਟੇ ਛੋਟੇ ਮਾਸੂਮ ਬੱਚਿਆਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਹੈ ਤੇ ਬਾਕੀ ਪਰਿਵਾਰ ਜਿਹੜਾ ਅ, ਜਿਹੜਾ ਅੰਮ੍ਰਿਤਸਰ ਦੇ ਜੇਰੇ ਇਲਾਜ ਹਸਪੀਟਲ ਦੇ ਵਿੱਚ ਦਾਖਲ ਹੈ। Dainik Savera ਦੇ ਲਈ ਕੈਮਰਾ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।
ਆਏ ਪੁੱਤ, ਮੈਂ ਦੂਰ ਸੁਣਦੇ ਹਾਂ, ਨੇੜੇ ਆ ਗਈ। ਆਏ ਆਏ ਵੇ ਮੇਰੇ। ਆਏ, ਕਿਉਂ?